ਸੰਦੀਪ ਕੌਰ ਆ। ਮੈਂ ਮੇਰੇ ਭਰਾ ਵਾ ਚਾਚੇ ਦੇ ਮੁੰਡੇ ਤੇ ਮੇਰਾ ਭਰਾ ਹੀ ਆਪਣੇ ਅਸੀਂ ਪਰਿਵਾਰ ਇਹਦੇ ਤੇ ਧੱਕੇ ਨਾਲ ਜਿਹੜਾ ਮੇਰਾ ਭਰਾ ਵਾ ਨਾ ਨਿੱਕਾ ਸਰਜੀਤ, ਉਹ ਵੀ ਸਾਡੇ ਵਿੱਚੋਂ ਹੀ ਆ, ਨਾਲ ਕਾਕੂ ਆ, ਉਹ ਤਾਏ ਦਾ ਮੁੰਡਾ ਵਾ, ਤੇ ਉਹਨਾਂ ਨੇ ਧੱਕੇ ਨਾਲ ਥਾਂ ਵੱਲਣ ਦੀ ਕੋਸ਼ਿਸ਼ ਕਰਦੇ ਸੀ। 20-25 ਬਾਹਰੋਂ ਬੰਦੇ ਲਿਆਂਦੇ ਸੀ ਉਹਨਾਂ ਨੇ, ਤੇ ਅਸੀਂ ਬਥੇਰਾ ਸਮਝਾਉਣ ਦੀ ਕੋਸ਼ਿਸ਼ ਕੀਤੀ ਗਾਂਹ ਹੋ ਕੇ ਵੀ ਤੁਸੀਂ ਇੱਦਾਂ ਨਾ ਕਰੋ। ਉਹਨਾਂ ਨੇ ਅਸਲਾ ਵੀ ਲਿਆਂਦਾ, ਪੰਜ ਛੇ ਫੈਰ ਕੀਤੇ, ਇੱਕ ਫੈਰ ਵੱਜਾ ਵਾ ਵੀਰ ਮੇਰੇ ਤੇ, ਉਹਦੇ ਗੋਲੀ ਵੱਜੀ ਆ।
ਕਿਹਦੇ ਵੱਜਾ? ਕੀ ਨਾਮ ਉਹਦਾ?
ਉਹਦਾ ਮਨਦੀਪ ਸਿੰਘ।
ਕਿੰਨੇ ਮਰਲੇ ਜਗ੍ਹਾ ਸੀ ਭੈਣ ਜੀ ਲੜਾਈ ਹੈ?
25 ਕੁ ਜਾਣੇ ਹੋਣੇ ਆ।
ਲੜਾਈ ਕਿੰਨੇ ਮਰਲੇ ਜਗ੍ਹਾ ਨੂੰ?
ਜਗ੍ਹਾ ਕਿੰਨੀ ਆ?
5 ਮਰਲੇ ਆ ਜੀ, 5 ਮਰਲੇ ਆ।
ਹਾਂ, ਇਹ ਦੋਵੇਂ ਆਪਸ ਵਿੱਚ ਭਰਾ ਨੇ, ਸਰੀਕਾ?
ਹਾਂਜੀ।
ਸਰੀਕਾ ਭਰਾ ਨੇ ਦੋਵੇਂ ਆਪਸ ਵਿੱਚ?
ਹਾਂਜੀ, ਚਾਚੇ ਤਾਏ ਦੇ ਮੁੰਡੇ ਆ। ਅਸੀਂ ਵੀ ਪਰਿਵਾਰ ਅਸੀਂ ਬਾਹਰ ਦੇ ਬੰਦੇ ਨੂੰ ਬਥੇਰਾ ਆਖਿਆ ਵੀ ਸਾਡਾ ਆਪੇ ਜੀ ਅਸੀਂ ਨਿਬੇੜ ਲਾਂਗੇ, ਪਰ ਉਹਨੇ ਹੱਲੇ ਦੇ ਬੰਦੇ ਸੱਦੇ, ਕਹਿੰਦਾ ਮੈਂ ਪੰਚਾਇਤ ਮੈਂਬਰ ਵਾਂ, ਮੈਂ ਜੋ ਮਰਜ਼ੀ ਕਰ ਸਕਦਾ ਵਾਂ। ਪਹਿਲਾਂ ਸਭ ਤੋਂ ਉਹਨੇ ਮੇਰੇ ਆ ਦਾਤਰ ਮਾਰਿਆ ਤੇ ਸ਼ੁਰੂ ਹੋਇਆ ਕੰਮ।
ਕਿੰਨੇ ਫੱਟ ਰਹੇ ਭੈਣ ਜੀ ਬੰਦੇ?
ਅਸੀਂ ਜੀ ਚਾਰ ਪੰਜ ਛੇ ਜਾਣੇ ਆ, ਇੱਕ ਇੱਕ ਚਾਚੇ ਦੇ ਮੁੰਡੇ ਦੇ ਵੀ ਹਰੇ ਵੱਜਾ ਵਾ।
ਕਿੰਨੇ ਦੀ ਗੋਲੀ ਵੱਜੀ ਆ?
ਹਾਂਜੀ, ਗੋਲੀ ਇੱਕੋ ਤੇ ਜੀ ਵੱਜੀ ਆ ਤੇ ਪੰਜ ਛੇ ਜਾਣੇ ਅਸੀਂ ਫੱਟੜ ਹੋਏ ਆ। ਘਰ ਦੇ ਵਿੱਚ ਹੀ ਆਣ ਕੇ ਜੀ ਪੈ ਗਏ 25-20 ਜਾਣੇ ਸੀ।
ਗੋਲੀ ਕਿੱਥੇ ਵੱਜੀ?
ਆਪਾਂ ਉਹਨਾਂ ਨੂੰ ਕਿਹਾ ਕਿ ਸਾਡੇ ਘਰ ਦਾ ਮਸਲਾ ਆਪਾਂ ਨਿਬੇੜ ਲੈਂਦੇ ਬਹਿ ਕੇ, ਤੇ ਆਪਾਂ ਥਾਂ ਦੇਣ ਵੀ ਡੇ ਆ ਕਿ ਤੁਸੀਂ ਇੱਥੋਂ ਲੈ ਲਓ, ਜ਼ਬਰਦਸਤੀ ਦੂਜੇ ਥਾਂ ਤੇ ਕਬਜ਼ਾ ਕਰਨ ਨੂੰ ਫਿਰਨ ਡੇ ਜੇ।
ਹੂੰ। ਕੌਣ?
ਤਾਏ ਦੇ ਮੁੰਡੇ, ਇੱਕ ਤਾਏ ਦਾ, ਇੱਕ ਚਾਚੇ ਦਾ ਮੁੰਡਾ।
ਹੂੰ। ਹੂੰ।
ਇਹ ਸਾਨੂੰ ਸਾਰੇ ਦਾਤਰ ਲੈ ਕੇ ਮਾਰਨ ਪੈ ਗਏ। ਬਾਹਰੋਂ ਬੰਦੇ 24-25 ਬੰਦੇ ਸੱਦੇ ਬਾਹਰੋਂ, ਨਾਲ ਉਹਨਾਂ ਕੋਲ ਅਸਲਾ ਸੀ, ਤੇ ਮੇਰੇ ਮਨਦੀਪ ਸਿੰਘ ਮੇਰੇ ਘਰ ਵਾਲੇ ਦੇ ਗੋਲੀ ਲੱਗ ਗਈ ਜੇ।
ਹੂੰ। ਹੂੰ।
ਹਾਂਜੀ, ਤੇ ਬਾਹਰੋਂ ਸਾਰੇ ਸੱਦੇ ਰਿਸ਼ਤੇਦਾਰ ਆਪਣੇ ਜਿੰਨੇ ਵੀ।
ਇਹ ਸਰੀਕਾ ਭਰਾ ਦਾ ਸਾਰਾ?
ਹਾਂਜੀ।
ਕਿੰਨੇ ਬੰਦੇ ਫੱਟ ਰਹੇ? ਜਨਾਨੀਆਂ ਦੇ ਬੰਦੇ ਕਿੰਨੇ ਫੱਟ ਰਹੇ ਭੈਣ ਜੀ?
4-5 ਹੋ ਗਏ ਜੀ। ਬਹੁਤ ਬੁਰਾ ਹਾਲ ਜੀ, ਸਾਨੂੰ ਇਨਸਾਫ ਚਾਹੀਦਾ ਵਾ।
ਕਿਹੜੀ ਗੱਲ ਝਗੜਾ ਹੋਇਆ ਇਹ?
ਮੇਰੇ ਹਸਬੈਂਡ ਉਹਨਾਂ ਨੇ, ਇਹਨਾਂ ਨੇ, ਉਹ ਦੋਵਾਂ ਭਰਾਵਾਂ ਨੇ ਉਹਨਾਂ ਨੇ ਸਿੱਧੇ ਦਾਤਰ ਮਾਰੇ। ਮੈਂ ਅੰਦਰ ਹਾਂ ਤੇ ਜਦੋਂ ਮੈਂ ਉਹਨਾਂ ਨੂੰ ਛਡਾਉਣ ਗਈ ਹਾਂ ਤੇ ਮੇਰੇ ਵੀ ਆ ਕੇ ਸਿਰ 'ਚ ਇੱਟ ਮਾਰਤੀ ਉਹ ਕੁੜੀ ਨੇ। ਕੁੜੀ ਨੇ ਇਹ ਥਾਂ ਥੂੰ ਦਾ ਝਗੜਾ ਜੀ।
ਝਗੜਾ ਕਿਹੜੀ ਗੱਲ ਹੋਇਆ?
ਹਾਂਜੀ, ਤੇ ਅਸੀਂ ਹੁਣ ਘਰ, ਸਾਨੂੰ ਕੀ ਪਤਾ ਥਾਂ ਵਾ ਕੀ ਹਿਸਾਬ ਕਿਤਾਬ ਕੀ ਨਹੀਂ ਇਹਨਾਂ ਦਾ।
ਹੂੰ।
ਤੇ ਮੈਂ ਤੇ ਇਹਨਾਂ ਨੂੰ ਛਡਾਉਣ ਗਈ ਹਾਂ ਤੇ ਮੇਰੇ ਵੀ ਇੱਟ ਮਾਰ ਦਿੱਤੀ। ਇਹਨਾਂ ਨੇ ਸਿੱਧੇ ਦੋਵਾਂ ਭਰਾਵਾਂ ਨੇ ਦਾਤਰ ਮਾਰੇ ਸਿਰ 'ਚ, ਤੇ ਮੈਂ ਉੱਤੇ ਜਾ ਕੇ ਪਈ, ਮੈਂ ਕਿਹਾ ਨਾ ਮਾਰੋ, ਨਾ ਮਾਰੋ।
ਜਿਹੜਾ ਜ਼ਖਮੀ ਆ ਉਹ ਕੀ ਪੰਚਾਇਤ ਮੈਂਬਰ ਹੈ? ਕੌਣ?
ਹਾਂਜੀ, ਮੈਂ ਮੇਰੇ ਹਸਬੈਂਡ ਨੇ। ਹਾਂਜੀ।
ਕੌਣ ਕੀ ਨੇ ਉਹ?
ਮੈਂਬਰ ਨੇ, ਹਾਂਜੀ।
ਪੰਚਾਇਤ ਮੈਂਬਰ ਨੇ?
ਹਾਂਜੀ, ਪੰਚਾਇਤ ਮੈਂਬਰ।
ਕਿੱਥੇ ਸੱਟ ਲੱਗੀ ਉਹਨਾਂ ਦੇ?
ਉਹਨਾਂ ਦੇ ਸਿਰ 'ਚ ਸਿੱਧੇ ਦਾਤਰ ਵੱਜੇ ਨੇ। ਸਿੱਧੇ ਦਾਤਰ ਮਾਰੇ, ਖੂਨ ਇੰਨਾ ਕਿ ਘਰ ਭਿੱਜੇ ਪਏ ਕੱਪੜੇ ਹੱਲੇ ਵੀ ਪਰਨੇ।
ਝਗੜਾ ਹੋਇਆ ਕਿਹੜੀ ਗੱਲੋਂ ਆ?
ਇਹਨਾਂ ਕੋਲ ਪਲਾਟ ਥਾਂ ਥੂੰ ਦਾ ਕੋਈ ਝਗੜਾ ਜੀ, ਸਾਨੂੰ ਤੇ ਪਤਾ ਨਹੀਂ ਜੇ ਥਾਵਾਂ ਥੂਆਂ ਦਾ ਕੀ ਹਿਸਾਬ ਕਿਤਾਬ ਕੀ।
ਇਹ ਪ੍ਰੋਪਰਟੀ ਡਿਸਪਿਊਟ ਸੀ ਆਪਸ ਵਿੱਚ, ਚਾਚੇ ਤਾਏ ਦੇ ਪੁੱਤ ਭਰਾ ਸੀ ਇਹ। ਇਹਨਾਂ ਦਾ ਪ੍ਰੋਪਰਟੀ ਦਾ ਡਿਸਪਿਊਟ ਸੀ ਤੇ ਡਿਸਪਿਊਟ ਨੂੰ ਲੈ ਕੇ ਇਹਨਾਂ ਦੀ ਅੱਜ ਲੜਾਈ ਹੋਈ ਆ ਤੇ ਲੜਾਈ ਦੌਰਾਨ ਜਿਹੜੇ ਦੋ ਬੰਦੇ ਜ਼ਖਮੀ ਆ, ਬਰੋਲ ਹਸਪੀਟਲ ਦਾਖਲ ਆ ਤੇ ਕਾਨੂੰਨ ਦੇ ਮੁਤਾਬਕ ਜਿਹੜੀ ਬਣਦੀ ਕਾਰਵਾਈ ਕੀਤੀ ਜਾ ਰਹੀ।
ਸਰ, ਗੋਲੀ ਕਿਤੇ ਵੱਜੀ ਆ?
ਫਾਇਰਿੰਗ ਵੀ ਚੱਲੀ ਆ?
ਗੋਲੀ ਇੱਕ ਤੇ ਵੱਜੀ ਆ?
ਗੋਲੀ ਇੱਕ ਦੇ ਵੱਜੀ, ਇੱਕ ਦੇ ਸਿਰ ਦੇ ਵਿੱਚ ਸੱਟ ਵਾ।
ਕੋਈ ਬਾਹਰੋਂ ਬੂਰੋਂ ਰੌਲਾ ਪਿਆ ਕਿ ਬਾਹਰੋਂ ਮੁੰਡੇ ਆਏ ਆ?
ਉਹ ਵੈਰੀਫਾਈ ਕਰ ਰਹੇ ਆ, ਵੈਰੀਫਾਈ ਕਰਕੇ ਸਾਰਾ ਜਿਹੜੇ ਤੱਥਾਂ ਦੇ ਆਧਾਰ ਤੇ ਜਿਹੜਾ ਕੇਸ ਦੀ ਤਫਤੀਸ਼ ਕੀਤੀ।
ਜਿਸ ਤਰ੍ਹਾਂ ਕਿ ਵੀਡੀਓ ਵੇਖ ਚ ਹਥਿਆਰ ਹਥੂਰ ਵੀ ਲੱਭ ਰਿਹਾ ਵੀ ਜੇ ਤੇਜ਼ ਹਥਿਆਰ ਫੜਿਆ ਗਿਆ।
ਉਹ ਅਜੇ ਦੇਖ ਰਹੇ ਅਸੀਂ, ਅਜੇ ਇਨਵੈਸਟੀਗੇਸ਼ਨ ਕਰ ਰਹੇ ਹਾਂ, ਸਾਰਾ ਇਨਵੈਸਟੀਗੇਟ ਕਰਕੇ ਜਿਹੜੀ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਵੇਗੀ।
ਜਿਹੜੇ ਜ਼ਖਮੀ ਉਹ ਕੀ ਕੀ ਨਾਮ ਪਤਾ ਕੁਝ ਜੀ ਉਹਨਾਂ ਦਾ?
ਇੱਕ ਦਾ ਨਾਮ ਹੈਗਾ ਮਨਪ੍ਰੀਤ ਸਿੰਘ ਤੇ ਉਹਦੇ ਗੋਲੀ ਵੱਜੀ।
ਉਹਦੇ ਗੋਲੀ ਵੱਜੀ ਹੈ? ਤੇ ਦੂਸਰਾ?
ਦੂਸਰੇ ਦਾ ਕੀ ਨਾਮ?
ਉਹ ਪੰਚਾਇਤ ਮੈਂਬਰ?
ਸੁਰਜੀਤ ਸਿੰਘ।
ਇਹ ਪੰਚਾਇਤ ਮੈਂਬਰ ਹੈ ਜੀ ਕੋਈ?
ਇੱਕ ਪੰਚਾਇਤ ਮੈਂਬਰ ਹੈ, ਸੁਰਜੀਤ ਸਿੰਘ।
ਇਹ ਪੰਚਾਇਤ ਮੈਂਬਰ ਹੈ ਮੌਜੂਦਾ?
ਮੌਜੂਦਾ।
ਇਹ ਵੀ ਜ਼ਖਮੀ ਹੋਇਆ ਜੀ?
ਇਹ ਵੀ ਜ਼ਖਮੀ, ਉਹਦੇ ਸਿਰ 'ਚ ਸੱਟ ਹੈ।